ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਇੱਕ ਮੈਂ ਗੱਲ ਪੜ੍ਹੀ ਕਿ we we live once, we live once, ਮਤਲਬ ਅਸੀਂ ਇੱਕ ਵਾਰੀ ਜਿਉਂਦੇ ਹਾਂ। ਵਾਹ, ਇੱਕ ਵਾਰੀ ਜਿਉਂਦੇ ਹਾਂ ਅਸੀਂ ਤੇ ਹਰ ਰੋਜ਼ ਜਿਉਂਦੇ ਹਾਂ, ਅਸੀਂ ਹਰ ਚੀਜ਼ ਨੂੰ ਇੰਜੋਏ ਕਰਦੇ ਹਾਂ। ਤੇ ਉਹਨਾਂ ਨੇ ਲਿਖਿਆ ਕਿ ਕਈ ਵਾਰ ਅਸੀਂ ਉਸ ਚੀਜ਼ਾਂ ਨੂੰ, ਮਤਲਬ ਅਸੀਂ ਅਸੀਂ ਸਿਰਫ ਇੱਕ ਵਾਰ ਜਿਉਂਦੇ ਹਾਂ। ਠੀਕ ਹੈ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਮੈਂ ਮੰਨਦੀ ਹਾਂ, ਪਰ ਅਸੀਂ ਸਿਰਫ ਇੱਕ ਵਾਰ ਮਰਦੇ ਹਾਂ। ਜਿਉਂਦੇ ਤਾਂ ਅਸੀਂ ਰੋਜ਼। ਕਿ ਕਿਹਦੇ 'ਚ ਜਿਉਂਦੇ ਹਾਂ ਅਸੀਂ? ਅਸੀਂ ਖੁਸ਼ੀਆਂ 'ਚ ਜਿਉਂਦੇ ਹਾਂ, ਅਸੀਂ ਗਮਾਂ 'ਚ ਜਿਉਂਦੇ ਹਾਂ, ਅਸੀਂ ਪਰਿਵਾਰ 'ਚ ਜਿਉਂਦੇ ਹਾਂ, ਅਸੀਂ ਮੌਸਮ ਅਨੁਸਾਰ ਜਿਉਂਦੇ ਹਾਂ, ਅਸੀਂ ਵਕਤ ਅਨੁਸਾਰ ਜਿਉਂਦੇ ਹਾਂ, ਅਸੀਂ ਹਰ ਹਾਲਾਤ 'ਚ ਜਿਉਂਦੇ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਹਰ ਹਾਲਾਤ 'ਚ ਜਿਉਂਦੇ ਹਾਂ। ਕੋਈ ਕਿਸੇ ਦੇ ਹਾਲਾਤਾਂ ਮੁਤਾਬਕ ਕਦੇ ਕੋਈ ਮਰਿਆ? ਹਾਂ, ਇਹ ਹੈ ਕਈ ਲੋਕ ਮਰਨ ਦੀ ਬਾਰੇ ਕਈ ਵਾਰੀ ਸੋਚਦੇ ਆ, ਪਰ ਮਰਦੇ ਅਸੀਂ ਸਿਰਫ ਇੱਕ ਵਾਰੀ ਹੋਈ ਹਾਂ, ਉਸ ਤੋਂ ਬਾਅਦ ਕੁਛ ਨਹੀਂ ਹੈ। ਪਰ ਕਈ ਵਾਰੀ ਅਸੀਂ ਮਰਨ ਦੇ ਹਾਲਾਤ ਤੋਂ ਵੀ ਮਾੜੇ ਹਾਲਾਤ ਸਾਡੇ ਹੁੰਦੇ ਆ, ਮਤਲਬ ਐਂ ਲੱਗਦਾ ਕਿ ਜ਼ਿੰਦਗੀ ਚਾਰੇ ਪਾਸਿਓਂ ਬੰਦ, ਬਲੌਕ, ਕੁਛ ਨਹੀਂ ਹੈ। ਸਭ ਲੋਕਾਂ ਨੇ ਇੱਦਾਂ ਦੇ ਹਾਲਾਤ ਕਈ ਵਾਰੀ ਦੇਖੇ ਹੁੰਦੇ ਆ। ਆਪਾਂ ਇਹ ਕਹਿ ਹੀ ਨਹੀਂ ਸਕਦੇ। ਇਹ ਠੀਕ ਆ ਕਿ ਸਾਉਣ ਦੇ ਜੰਮੇ ਨੂੰ ਹਰਾ ਦਿਖਦਾ, ਮੈਂ ਮੰਨਦੀ ਹਾਂ ਚੀਜ਼, ਸਾਉਣ ਦੇ ਜੰਮੇ ਨੂੰ ਹਰਾ ਦਿਖਦਾ, ਪਰ ਤੁਸੀਂ ਸੱਚ ਜਾਣੋ, ਹਰ ਕਿਸੇ ਦਾ ਆਪਣਾ ਉਸਦੇ ਸਾਹਮਣੇ ਜਾਂਦਾ, ਹਰ ਕਿਸੇ ਦਾ ਆਪਣਾ ਉਸਦੇ ਸਾਹਮਣੇ ਜਾਂਦਾ, ਅਸੀਂ ਕੁਛ ਨਹੀਂ ਕਰ ਸਕਦੇ। ਠੀਕ, ਅਸੀਂ ਆਪਣੇ ਮੁਤਾਬਕ ਦੁਨੀਆ ਨੂੰ ਸਮਝਾ ਨਹੀਂ ਸਕਦੇ, ਚਲਾ ਨਹੀਂ ਸਕਦੇ। ਤੋ ਦੁਨੀਆ ਨੂੰ ਤਾਂ ਛੱਡੋ, ਅਸੀਂ ਆਪਣੇ ਪਰਿਵਾਰ ਨੂੰ ਆਪਣੇ ਮੁਤਾਬਕ ਨਾ ਚਲਾ ਸਕਦੇ ਹਾਂ, ਨਾ ਸਮਝਾ ਸਕਦੇ ਹਾਂ। ਅਤੇ ਸਾਨੂੰ ਹਰ ਹਾਲਾਤ 'ਚ ਜਿਉਣਾ ਪੈਂਦਾ, ਭਾਵੇਂ ਕੋਈ ਸਾਡੇ ਸਾਹਮਣੇ ਸਾਡੀਆਂ ਚੀਜ਼ਾਂ ਨੂੰ ਸਮਝੇ ਚਾਹੇ ਨਾ ਸਮਝੇ, ਚਾਹੇ ਕੋਈ ਸਾਡੇ ਕੰਮ ਦੀ, ਸਾਡੇ ਚੰਗੇ ਕਰਮ ਦੀ, ਸਾਡੇ ਚੰਗੇ ਸੁਭਾਅ ਦੀ ਕਦਰ ਪਾਵੇ ਚਾਹੇ ਨਾ ਪਾਵੇ, ਅਸੀਂ ਫਿਰ ਵੀ ਜਿਉਂਦੇ ਹਾਂ, ਅਸੀਂ ਫਿਰ ਵੀ ਜਿਉਂਦੇ ਹਾਂ। ਅਤੇ ਮਰਦੇ ਅਸੀਂ ਸਿਰਫ ਇੱਕ ਵਾਰ ਆ, ਕਿਉਂਕਿ ਮਰਨ ਤੋਂ ਬਾਅਦ ਮੌਕਾ ਮਿਲਦਾ ਹੀ ਨਹੀਂ। ਉਹ ਕਹਿੰਦੇ ਕਿ ਅਸੀਂ ਸਿਰਫ ਇੱਕ ਵਾਰ ਜਿਉਂਦੇ ਹਾਂ। ਇਹ ਠੀਕ ਆ, ਮੈਂ ਮੰਨਦੀ ਹਾਂ ਚੀਜ਼ ਨੂੰ, ਅਸੀਂ ਇੱਕ ਵਾਰ ਜਿਉਂਦੇ ਹਾਂ, ਅਸੀਂ ਇੱਕ ਵਾਰ ਹੀ ਜਿਉਂਦੇ ਹਾਂ, ਪਰ ਜਿਉਂਦੇ ਹਰ ਹਾਲਾਤ 'ਚ ਆ ਅਤੇ ਆਪਣੇ ਆਪ ਨੂੰ ਹਰ ਹਾਲਾਤ 'ਚੋਂ ਕੱਢ ਕੇ, ਕਈ ਵਾਰੀ ਮਰਨ ਦੇ ਹਾਲਾਤ 'ਚੋਂ ਵੀ ਆਪਣੇ ਆਪ ਨੂੰ ਕੱਢ ਲੈਂਦੇ ਹਾਂ। ਅੱਛਾ, ਕਈ ਵਾਰੀ ਮੈਂ ਦੇਖਿਆ, ਮੇਰੇ ਕੋਲ ਕਈ ਲੋਕ ਆਏ ਆ, ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕਰਦੀ ਹਾਂ, ਲੋਕਾਂ ਦੇ ਜੋ ਵਿਚਾਰ ਨੇ, ਚੀਜ਼ਾਂ ਨੇ, ਮੈਂ ਪੜ੍ਹਦੀ ਹਾਂ ਉਹਨਾਂ ਨੂੰ, ਮੈਂ ਸਮਝਦੀ ਹਾਂ, ਫਿਰ ਉਸਨੂੰ ਆਪਾਂ ਆਪਣੇ ਆਪਣੇ ਪ੍ਰੈਕਟੀਕਲ ਤੌਰ 'ਤੇ ਯੂਜ਼ ਕਰਦੇ ਹਾਂ। ਦੇਖੋ, ਕਈ ਚੀਜ਼ਾਂ ਸਿਰਫ ਸਿਰਫ ਪੜ੍ਹਨ ਲਈ ਹੁੰਦੀਆਂ ਸੀ, ਉਹਨਾਂ ਨੂੰ ਅਪਣਾ ਨਹੀਂ ਸਕਦੇ। ਕੁਝ ਚੀਜ਼ਾਂ ਸਿਰਫ ਸੁਣਨ ਨੂੰ ਚੰਗੀਆਂ ਲੱਗਦੀਆਂ, ਪ੍ਰੈਕਟੀਕਲ ਤੌਰ 'ਤੇ ਉਹਨਾਂ ਦਾ ਆਪਾਂ ਕਹਿ ਦਈਏ ਤਾਂ ਮੇਰੇ ਹਿਸਾਬ ਨਾਲ ਉਹਦਾ ਆਨਸਰ ਹੀ ਨਹੀਂ ਹੁੰਦਾ ਕੋਈ, ਕਈ ਚੀਜ਼ਾਂ ਦਾ ਜਵਾਬ ਹੀ ਨਹੀਂ ਹੁੰਦਾ। ਕਿ ਇੱਕ ਗੱਲ ਹੈ ਕਿ ਬੜੀ ਵਧੀਆ ਆ, ਕਹਿੰਦੇ ਹੁਣ ਆਪਾਂ ਜੇ ਚਰਚਾ ਕਰੀਏ ਤਾਂ ਕਹਿੰਦੇ ਵਿਹਲਾ ਮਨ ਸ਼ੈਤਾਨ ਦਾ ਘਰ।
ਅੱਛਾ, ਬਿਜ਼ੀ ਮਨ ਕਾਹਦਾ ਘਰ ਆ ਫਿਰ ਦੱਸੋ? ਮੈਂ ਕਹਿੰਦੀ ਆ ਕਿ ਵਿਹਲਾ ਜਦੋਂ ਤੁਸੀਂ ਮਨ ਨੂੰ ਸ਼ਾਂਤ ਰੱਖ ਕੇ ਵਿਹਲਾ ਰੱਖਦੇ ਹੋ। ਵਿਹਲਾ ਮਨ ਦਾ ਮਤਲਬ ਹੈ ਕਿ ਸਰੀਰ ਵਿਹਲਾ ਤੁਹਾਡਾ ਜੋ ਹੈ ਉਹ ਤੁਹਾਨੂੰ ਬੇਕਾਰ ਕਰ ਸਕਦਾ, ਪਰ ਮਨ ਜਿਹੜਾ ਤੁਹਾਡਾ ਵਿਹਲਾ ਉਹ ਬਹੁਤ ਅੱਛੀਆਂ ਪਲੈਨਿੰਗਾਂ ਵੀ ਕਈ ਵਾਰੀ ਕਰਦਾ, ਅੱਛੀਆਂ ਪਲੈਨਿੰਗਾਂ। ਹੁਣ ਜਿਹੜੇ ਵਿਗਿਆਨੀ ਹੋਏ ਆ ਉਹ ਸਾਰੇ ਕਈ ਵਾਰੀ ਸਾਰੀ ਸਾਰੀ ਰਾਤ ਜੱਗ ਕੇ ਸੋਚਦੇ ਸੀ, ਫਿਰ ਉਹਨਾਂ ਦੇ ਦਿਮਾਗ 'ਚ, ਰਾਈਟਰ ਆ ਜਿੱਦਾਂ, ਉਹ ਵਿਹਲੇ ਹੀ ਆ, ਬੈਠੇ ਆ, ਹਰ ਟਾਈਮ ਲਿਖਦੇ ਨਹੀਂ ਰਹਿੰਦੇ, ਪਰ ਉਹ ਆਪਣੀ ਸੋਚ ਨੂੰ ਹਮੇਸ਼ਾ ਚੱਲਦੀ ਰਹਿੰਦੀ ਹੈ ਉਹਨਾਂ ਦੇ ਦਿਮਾਗ 'ਚ, ਫਿਰ ਉਹ ਉਸਦੀ ਉਸਦੀ ਜੋ ਉਹਨਾਂ ਦੇ ਦਿਮਾਗ 'ਚ ਚੱਲਦਾ ਉਹਨੂੰ ਲਿਖਦੇ ਆ। ਉਹ ਵਿਹਲੇ ਆ, ਠੀਕ ਆਪਾਂ ਕਹਿ ਸਕਦੇ ਹਾਂ ਵਿਹਲੇ ਆ। ਵਿਹਲੇ ਕਿੱਥੇ ਆ? ਵਿਹਲਾ ਮਨ ਸ਼ੈਤਾਨ ਦਾ ਘਰ ਨਹੀਂ ਹੈ, ਵਿਹਲਾ ਸਰੀਰ ਬੇਕਾਰ ਆ। ਬੇਕਾਰ ਕਿਉਂ ਹੈ? ਕਿਉਂਕਿ ਅਸੀਂ ਉਸਨੂੰ ਅਗਰ ਮਸ਼ੀਨਰੀ ਨੂੰ ਚਲਾਵਾਂਗੇ ਨਹੀਂ, ਕੰਮ ਕਰਾਵਾਂਗੇ ਨਹੀਂ। ਅੱਛਾ, ਤੁਸੀਂ ਚਾਰ ਦਿਨ ਮੰਜੇ ਤੋਂ ਪੈ ਜਾਓ, ਪੰਜਵੇਂ ਦਿਨ ਤੁਹਾਨੂੰ ਉੱਠ ਲੱਗਿਆ ਹਾਏ ਹਾਏ ਮੂੰਹ ਚੋਂ ਨਿਕਲਣੀ ਹੋਈ ਨਿਕਲਣੀ ਆ। ਭਾਵੇਂ ਤੁਹਾਨੂੰ ਤੁਰਨ ਦੀ, ਉੱਠਣ ਦੀ ਖੁਸ਼ੀ ਹੈ ਕਿ ਮੈਂ ਉੱਠ ਕੇ ਚੱਲੂੰ, ਪਰ ਉਹੀ ਗੱਲ ਜੇ ਅਸੀਂ ਆਪਣੀ ਜ਼ਿੰਦਗੀ ਦੀ ਰੂਟੀਨ ਖਤਮ ਕਰ ਦਿੰਦੇ ਹਾਂ, ਸੈਰ ਖਤਮ ਕਰ ਦਿੰਦੇ ਹਾਂ, ਕੰਮ ਕਾਰ ਕਰਨਾ ਖਤਮ ਕਰ ਦਿੰਦੇ ਹਾਂ। ਬਹੁਤੇ ਬਜ਼ੁਰਗ ਆਮ ਤੌਰ 'ਤੇ ਇੱਕ ਗੱਲ ਕਹਿੰਦੇ ਸੀ, ਜੇ ਬਹਿ ਗਏ ਤਾਂ ਫਿਰ ਬੈਠੇ ਹੀ ਰਵਾਂਗੇ। ਇਹ ਗੱਲ ਸੱਚਾਈ ਆ, ਕੋਈ ਵੀ ਹੋਵੇ, ਜੇ ਤੁਸੀਂ ਬਹਿ ਗਏ ਤਾਂ ਫਿਰ ਤੁਸੀਂ ਤੁਸੀਂ ਆਪਣੇ ਆਪਣੇ ਸਰੀਰ ਨੂੰ ਜੋੜ ਰਿਹਾ। ਤਾਂ ਆਪਾਂ ਇਹ ਨਹੀਂ ਕਹਿੰਦੇ, ਮੈਂ ਤਾਂ ਇਸ ਚੀਜ਼ ਨੂੰ ਨਹੀਂ ਮੰਨਦੀ ਕਿ ਵਿਹਲਾ ਮਨ ਸ਼ੈਤਾਨ ਦਾ ਘਰ ਆ। ਵਿਹਲਾ ਮਨ ਜੋ ਹੈ, ਜੇ ਖਾਲੀ ਮਨ ਹੋਵੇ ਤਾਂ ਖਾਲੀ ਮਨ ਅਸਲ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਨਾਲ ਜੋੜਦਾ। ਭਰਿਆ ਮਨ ਅਤੇ ਭਰਿਆ ਦਿਮਾਗ ਤੁਹਾਨੂੰ ਪੁੱਠੇ ਪਾਸੇ ਲੈ ਕੇ ਹੀ ਜਾਂਦਾ। ਜੋ ਜੋ ਤੁਸੀਂ ਦੇਖ ਰਹੇ ਹੋ ਉਸ ਅਨੁਸਾਰ ਤੁਸੀਂ ਆਪਣੇ ਆਪ ਨੂੰ ਢਾਲ ਰਹੇ ਹੋ। ਸਾਰਾ ਦਿਨ ਮੋਬਾਇਲ 'ਤੇ ਬੈਠੇ ਬਸ ਸਿਰਫ ਅਤੇ ਸਿਰਫ ਦਿਮਾਗ ਦੇ ਅੰਦਰ ਅਸੀਂ ਚੀਜ਼ਾਂ ਹੀ ਭਰਦੇ ਪਏ ਹਾਂ, ਅਤੇ ਉਹ ਇਹ ਨਹੀਂ ਆ ਕਿ ਉਹ ਵਿਹਲਾ ਦਿਮਾਗ, ਉਹ ਵਿਹਲਾ ਦਿਮਾਗ ਕਿੱਥੇ ਆ? ਉਹਨੂੰ ਤਾਂ ਲੱਗਦਾ ਇਨਸਾਨ ਨੂੰ ਮੈਂ ਬੜਾ ਕੰਮ ਲੱਗਾ, ਮੈਂ ਤਾਂ ਬੜਾ ਇੱਕ ਬਿਜ਼ੀ ਪਰਸਨ ਆ। ਉਹ ਬੈਠ ਕੇ ਅਸੀਂ ਗੇਮ ਖੇਡ ਰਹੇ ਹਾਂ। ਉਹ ਕਿਤੇ ਅਗਲਾ ਕਹਿੰਦਾ ਕਿ ਤੁਸੀਂ ਕਿਸੇ ਨੂੰ ਕਹੋ ਕਿ ਸਾਰਾ ਦਿਨ ਵਿਹਲਾ ਬੈਠਾ ਰਹਿੰਦਾ, ਉਹ ਕਹਿੰਦਾ ਵਿਹਲਾ ਥੋੜ੍ਹਾ, ਮੈਂ ਤਾਂ ਆਹੀ ਕੰਮ ਕਰਨਾ, ਮੈਂ ਇੱਦਾਂ। ਅਸਲ ਦੇ ਵਿੱਚ ਮੇਰੇ ਹਿਸਾਬ ਨਾਲ ਸਰੀਰ ਨੂੰ ਯੂਜ਼ ਕਰਨਾ ਚਾਹੀਦਾ, ਮਨ ਅਤੇ ਦਿਮਾਗ ਤਾਂ ਵਿਹਲੇ ਹੀ ਹੋਣੇ ਚਾਹੀਦੇ ਆ, ਕਿਉਂਕਿ ਇਹਨਾਂ ਦੇ ਅੰਦਰ ਅਸੀਂ ਜਿੰਨੀਆਂ ਚਿੰਤਾਵਾਂ, ਜਿੰਨੀਆਂ ਗੱਲਾਂ, ਜਿੰਨੀਆਂ ਪਲੈਨਿੰਗਾਂ, ਜਿੰਨੀ ਸੋਚ, ਜਿੰਨੇ ਦੁੱਖ, ਜਿੰਨੇ ਐਨਰਜੀ ਲੋਕਾਂ ਦੀ ਆਪਣੀ ਤਾਂ ਕਿਸੇ ਦੀ ਘੱਟ ਹੀ ਹੁੰਦੀ ਆ, ਉਹ ਭਰਾਂਗੇ, ਉਹ ਸਾਨੂੰ ਉਸੇ ਮੁਤਾਬਕ ਹੀ ਬਣਾ ਦੂ, ਉੱਦਾਂ ਦੀ ਸਾਡੀ ਸੋਚ ਵੀ ਬਣਾ ਦੂ ਅਤੇ ਉੱਦਾਂ ਦੇ ਅਨੁਸਾਰ ਅਸੀਂ ਵਿਚਰਨ ਲੱਗ ਜਾਂਗੇ। ਚਾਰ ਦਿਨ ਨਾ ਕਿਸੇ ਨੂੰ ਇੱਕ ਚੀਜ਼ ਸੁਣਾ ਦਿਓ, ਬੱਚੇ ਨੂੰ ਹੀ ਸੁਣਾ ਦਿਓ। ਅੱਛਾ, ਕਾਰਟੂਨ ਦਸ ਦਿਨ ਦਿਖਾ ਦਿਓ ਇੱਕੋ ਹੀ ਕਾਰਟੂਨ, ਅਤੇ ਤੁਹਾਡੇ ਬੱਚੇ ਨੂੰ ਦਸ ਦਿਨ ਬਾਅਦ ਦੇਖਿਓ ਉਸ ਕਾਰਟੂਨ ਦੀ ਤਰ੍ਹਾਂ ਉਹਨੇ ਰਿਐਕਟ ਕਰਨਾ ਸ਼ੁਰੂ ਕਰ ਦੇਣਾ। ਹੈ ਪ੍ਰੈਕਟੀਕਲ ਹੈ, ਤੁਸੀਂ ਦੇਖੋ ਕਰਕੇ, ਉੱਦਾਂ ਹੀ ਚੀਜ਼ਾਂ ਹੋ ਜਾਂਦੀਆਂ। ਅੱਜ ਕੱਲ੍ਹ ਕੀ ਕਰਦੇ ਆ, ਜਿੱਦਾਂ ਆਪਾਂ ਦੇਖਦੇ ਹਾਂ ਕਿ ਬੱਚਾ ਖਾਣਾ ਨਹੀਂ ਖਾ ਰਿਹਾ, ਉਹਨੂੰ ਇੰਟਰਸਟ ਹੈ ਗੇਮ ਦੇਖਣ 'ਚ, ਤੁਸੀਂ ਉਹਦੇ ਸਾਹਮਣੇ ਲਾ ਰਹੇ ਹੋ, ਉਹ ਖਾਣਾ ਥੋੜ੍ਹਾ ਹੀ ਖਾ ਰਿਹਾ, ਉਹਦਾ ਦਿਮਾਗ 'ਤੇ ਚੱਲ ਰਿਹਾ, ਉਹਨੂੰ ਪਤਾ ਹੀ ਨਹੀਂ ਉਹਦੇ ਸਰੀਰ 'ਚ ਕੀ ਜਾ ਰਿਹਾ, ਉਹਨੂੰ ਕੋਈ ਲੈਣਾ ਦੇਣਾ। ਬਸ ਜਦੋਂ ਉਹਦਾ ਢਿੱਡ ਭਰ ਗਿਆ ਤਾਂ ਭਰ ਗਿਆ, ਮਤਲਬ ਜਦੋਂ ਅੰਦਰੋਂ ਜਾਣਾ ਉਹਨੇ ਬੰਦ ਕਰਤਾ, ਤਾਂ ਫਿਰ ਅਸੀਂ ਕਹਿੰਦੇ ਹਾਂ ਇਹ ਰੱਜ ਗਿਆ। ਉਹ ਰੱਜਿਆ ਨਹੀਂ ਹੈ, ਅਸਲ ਦੇ ਵਿੱਚ ਅਸੀਂ ਉਸਨੂੰ ਇੱਕ ਆਰੇ ਲਾਇਆ ਹੋਇਆ ਸੀ ਅਤੇ ਆਰੇ ਦੇ ਵਿੱਚ ਨਾ ਉਹਦਾ ਦਿਮਾਗ ਅਤੇ ਮਨ ਨੇ ਉਹ ਚੀਜ਼ ਲਈ ਆ।
ਅੱਛਾ, ਇੱਕ ਬਹੁਤ ਹੀ ਪ੍ਰੈਕਟੀਕਲ ਚੀਜ਼ ਇਹ ਆ, ਕੋਈ ਵੀ ਚੀਜ਼ ਸਾਡੇ ਤੇ ਉਦੋਂ ਅਸਰ ਕਰਦੀ ਆ ਜਦੋਂ ਅਸੀਂ ਮਨ ਤੇ ਦਿਮਾਗ ਨਾਲ ਉਹ ਚੀਜ਼ ਚਲਾਉਂਦੇ ਆ ਜਿਹਨੂੰ ਅਸੀਂ ਵਿਸ਼ਵਾਸ ਕਹਿੰਦੇ ਆ। ਪਰਮਾਤਮਾ ਹੈ ਜਾਂ ਨਹੀਂ ਹੈ, ਕੱਲ੍ਹ ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਤੇ ਆਪਾਂ ਕਿਸੇ ਦਿਨ ਚਰਚਾ ਕਰਾਂਗੇ। ਜੇ ਹੈ ਵੀ ਹੈ ਤਾਂ ਕੀ ਹੈ ਇਹ? ਵੈਸੇ ਚਰਚਾ ਇਹਦੇ ਤੇ ਰੱਬ ਦੇ ਨਾਂ ਤੇ ਚਰਚਾ ਕਰਨੀ ਨਹੀਂ ਚਾਹੀਦੀ, ਇਹ ਸਾਡਾ ਵਿਸ਼ਵਾਸ ਆ, ਕੁਛ ਤਾਂ ਹੈ ਜੋ ਕੁਦਰਤ ਨੂੰ ਚਲਾਉਂਦਾ ਆ। ਤੇ ਪਰ ਥੋੜ੍ਹੀ ਜਿਹੀ ਚਰਚਾ ਆਪਾਂ ਜ਼ਰੂਰ ਕਰਾਂਗੇ। ਕੁਛ ਲੋਕ ਨੇ ਕਿ ਕੁਛ ਨੂੰ ਇੱਦਾਂ ਦੀ ਹੁੰਦਾ ਆ ਕਿ ਇਹ ਕੀਤਾ ਜਾਵੇ, ਉਹ ਕੀਤਾ ਜਾਵੇ। ਮੇਰੇ ਹਿਸਾਬ ਨਾਲ ਰੱਬ ਨੂੰ ਮਨਾਉਣ ਲਈ ਕੁਝ ਨਹੀਂ ਕਰਨਾ ਚਾਹੀਦਾ, ਇੱਕ ਸਿਰਫ ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ ਕਿ ਪਰਮਾਤਮਾ ਹੈ ਤਾਂ ਉਹ ਇੱਕ ਸ਼ਕਤੀ ਹੈ ਜਿਹਦੇ ਨਾਲ ਮੇਰੇ ਸਾਹ ਆ ਰਹੇ ਆ, ਜਾ ਰਹੇ ਆ, ਨਹੀਂ ਤਾਂ ਪਤਾ ਨਹੀਂ ਇੱਕ ਗੱਲ ਹੋਣੀ ਹੈ ਤੇ ਦੂਜੀ ਹੋਣੀ ਹੈ ਕਿ ਨਹੀਂ ਹੋਣੀ। ਬਸ ਇਹ ਐਨਰਜੀ ਉੱਤੇ ਛੱਡੋ ਕਿ ਠੀਕ ਹੈ, it's okay, ਜੇ ਸਾਡੇ ਹੱਥ 'ਚ ਨਹੀਂ ਤੇਰੇ ਹੱਥ 'ਚ ਹੈ ਤਾਂ ਤੂੰ ਬਲਵਾਨ ਹੈ ਤੇ ਤੇਰਾ ਆਸ਼ੀਰਵਾਦ ਹੈ, ਹੈ ਨਾ। ਚੱਲ ਛੱਡੋ, ਆਪਾਂ ਹੋਰ ਪਾਸੇ ਨੂੰ ਚਲੇ ਗਏ ਸੀ, ਇਹ ਗੱਲ ਆਪਾਂ ਕੱਲ੍ਹ ਕਰਾਂਗੇ। ਅੱਜ ਤੇਈ ਦਸੰਬਰ ਵੀਹ ਸੌ ਪੱਚੀ ਦਿਨ ਮੰਗਲਵਾਰ, ਤੀਜ ਤਿਥੀ ਹੈ ਅੱਜ, ਹੈ ਨਾ। ਤੇਈ ਤਰੀਕ ਨੂੰ ਮੰਗਲਵਾਰ ਵਾਲੇ ਦਿਨ ਤੀਜ ਤਿਥੀ ਦਾ ਪੱਖ ਦੁਪਹਿਰ ਨੂੰ ਬਾਰਾਂ ਵੱਜ ਕੇ ਚੌਦਾਂ ਮਿੰਟ ਤੱਕ ਰਹੇਗਾ, ਪਰ ਰਾਤ ਦਾ ਚੰਦਰਮਾ ਚੌਥ ਦਾ ਹੋਏਗਾ। ਚੰਗਾ, ਤਾਂ ਮਕਰ ਰਾਸ਼ੀ ਵਿੱਚ ਚੰਦਰਮਾ ਭਦਰਾ ਚੌਵੀ ਤਰਤਾਲੀ ਤੱਕ ਰਹੇਗੀ। ਅੱਜ ਤੇਈ ਤਰੀਕ ਨੂੰ ਪੋਹ ਸ਼ੁਕਲ ਪਕਸ਼ ਦੀ ਦੁਪਹਿਰ ਤੱਕ ਤੀਜ ਆ, ਔਰ ਜੋ ਦੇਖਿਆ ਜਾਵੇ ਤਾਂ ਨੌ ਪੋਹ ਆ ਔਰ ਸ਼ਰਵਣ ਨਕਸ਼ਤਰ ਹੈ, ਔਰ ਗ੍ਰਹਿਾਂ ਦੇ ਮੁਤਾਬਕ ਅੱਜ ਮਕਰ ਰਾਸ਼ੀ 'ਚ ਚੰਦਰਮਾ ਆ। ਤੇ ਰਾਹੂ ਕਾਲ ਦਾ ਟਾਈਮ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਅੱਜ ਦੇ ਦਿਨ ਯਾਨੀ ਕਿ ਮੰਗਲਵਾਰ ਵਾਲੇ ਦਿਨ ਤਿੰਨ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਿਤਾਰਿਆਂ ਮੁਤਾਬਕ, ਗ੍ਰਹਿਾਂ ਮੁਤਾਬਕ ਦਿਨ ਨੂੰ ਕਿੱਦਾਂ ਆਪਾਂ ਬੈਸਟ ਬਣਾਉਣਾ, ਦਿਨ ਬੈਸਟ ਹੀ ਹੈ, ਬਿਲਕੁਲ ਬੈਸਟ ਹੈ ਜੀ। ਆਪਣੇ ਆਪ ਨੂੰ ਤੁਸੀਂ ਇਹੀ ਕਹਿਣਾ ਆ ਕਿ ਹਰ ਤਰ੍ਹਾਂ ਨਾਲ ਕੁਦਰਤ ਨੇ ਦਿਨ ਦਿਖਾਇਆ, ਇਹ ਤੋਂ ਵੱਡੀ ਐਨਰਜੀ ਹੋਰ ਕੋਈ ਨਹੀਂ ਹੋ ਸਕਦੀ। ਠੀਕ ਆ। ਸ਼ਨੀ ਦੇ ਘਰ 'ਚ ਚੰਦਰਮਾ, ਗ੍ਰਹਿਾਂ ਮੁਤਾਬਕ ਕਿਸੇ ਗ੍ਰਹਿ ਦੀ ਬਹੁਤੀ ਦ੍ਰਿਸ਼ਟੀ ਪੈ ਨਹੀਂ ਰਹੀ ਤੇ ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਸ਼ਰਵਣ ਨਕਸ਼ਤਰ ਹੈ, ਵਧੀਆ ਆ, ਮਿੱਤਰ ਆ ਤੇ ਚੰਦਰਮਾ ਦਾ ਨਕਸ਼ਤਰ ਹੈ ਤੇ ਚੰਦਰ ਆਪਣੇ ਘਰ ਨੂੰ ਦੇਖ ਰਿਹਾ। ਗੱਡੀ ਲੈਣ ਬਾਰੇ, ਕੁਝ ਵਾਹਨ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਸਿਤਾਰੇ ਤੁਹਾਡੇ ਚੰਗੇ ਆ, ਇਮੋਸ਼ਨਲ ਰਵੋਗੇ। ਪਰਿਵਾਰ ਨੂੰ ਲੈ ਕੇ, ਮਾਂ ਨੂੰ ਲੈ ਕੇ, ਮਾਤਾ ਦੀ ਸਿਹਤ ਨੂੰ ਲੈ ਕੇ, ਮਾਤਾ ਦੀ ਸਿਹਤ 'ਚ ਸੁਧਾਰ ਹੁੰਦਾ ਜਾਏਗਾ। ਇਮੋਸ਼ਨਲ ਤੁਸੀਂ ਹੋ, ਪਰਿਵਾਰ 'ਚ ਬੈਠੋ, ਇੱਕ ਟਾਈਮ ਖਾਣਾ ਖਾਓ, ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਚੰਦਰ ਵੀ ਅੱਛਾ ਤੇ ਮਨ ਵੀ ਅੱਛਾ, ਪਰ ਘਰ ਪਰਿਵਾਰ ਵਿੱਚ ਅੱਜ ਸੁੱਖ ਸ਼ਾਂਤੀ ਬਣੀ ਰਵੇ, ਇਹਦੇ ਲਈ ਤੁਸੀਂ ਇੱਕ ਤਾਂ ਘੱਟ ਬੋਲਣਾ ਤੇ ਇੱਕ ਰਾਤ ਨੂੰ ਦੁੱਧ ਅੱਜ ਵੀ ਨਹੀਂ ਪੀਣਾ, ਠੀਕ। ਸ਼ੁਭ ਰੰਗ ਤੁਹਾਡਾ ਅੱਜ ਰਹੇਗਾ ਪੀਲਾ ਤੇ ਸ਼ੁਭ ਨੰਬਰ ਰਹੇਗਾ ਇੱਕ ਨੰਬਰ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਸ਼ਰਵਣ ਨਕਸ਼ਤਰ ਭਾਵੇਂ ਮਿੱਤਰ ਨਹੀਂ ਆ, ਥੋੜ੍ਹੀ ਜਿਹੀ ਨਜ਼ਲਾ, ਜ਼ੁਕਾਮ, ਖੰਘ ਤੰਗ ਕਰ ਸਕਦੀ ਆ, ਇਸ ਕਰਕੇ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰਨਾ। ਮੈਂ ਤੁਹਾਡਾ ਲੱਤਾਂ ਗੋਡਿਆਂ ਵਿੱਚ ਦਰਦ ਹੋ ਰਿਹਾ ਜਾਂ ਪੇਟ ਸੰਬੰਧੀ ਕੋਈ ਪਰੇਸ਼ਾਨੀ ਆ ਰਹੀ ਆ ਤਾਂ ਤੁਸੀਂ ਅੱਜ ਜੋ ਚੰਦਰ ਦੇ ਨਕਸ਼ਤਰ ਨੂੰ ਸ਼ੁਭ ਕਰਨ ਦੇ ਲਈ ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਸ਼ੁਭ ਰੰਗ ਅੱਜ ਡਾਰਕ ਗ੍ਰੇ ਕਲਰ, ਸ਼ੁਭ ਨੰਬਰ ਰਹੇਗਾ ਸੱਤ। ਜੈ ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਧਨ, ਬਿਜ਼ਨਸ, ਵਪਾਰ ਲਈ ਅੱਜ ਦਾ ਦਿਨ ਠੀਕ ਠਾਕ। ਮਨ ਥੋੜਾ ਜਿਹਾ ਉਦਾਸ ਰਹੇਗਾ, ਇਮੋਸ਼ਨਲ ਰਹੋਗੇ। ਕਿਸੇ ਦੇ ਨਾ ਦੇਣ ਦਾ ਸਾਥ ਜਾਂ ਕਿਸੇ ਨੇ ਕੋਈ ਚੀਜ਼ ਮਨਾ ਕਰ ਦਿੱਤੀ ਹੈ, ਥੋੜੀ ਤੁਹਾਨੂੰ ਡਿਸਟਰਬ ਕਰੇਗੀ ਮਨ ਨੂੰ, ਦਿਮਾਗ ਨੂੰ। ਚਲੋ ਬ੍ਰਹਿਸਪਤ ਲਗਨ ਚ ਵਧੀਆ, ਥੋੜੀ ਜਿਹੀ ਮੈਡੀਟੇਸ਼ਨ ਕਰ ਲੈਣੀ ਹੈ ਥੋੜੀ ਤੁਸੀਂ ਤੇ ਖਿਝਣਾ ਨਹੀਂ ਹੈ, ਕਿ ਗੁੱਸਾ ਥੋੜਾ ਜਿਹਾ ਘੱਟ ਕਰਨਾ। ਗੁੱਸੇ ਨਾਲ ਬੀਪੀ ਹੋਈ ਵਧਣਾ, ਕਿਉਂਕਿ ਸੂਰਜ ਮੰਗਲ ਦੀ ਜੁਤੀ ਚੱਲਦੀ ਆ, ਤਾਂ ਇਸ ਕਰਕੇ ਥੋੜਾ ਜਿਹਾ ਗੁੱਸਾ ਘੱਟ ਕਰੋ ਤੇ ਦੁੱਧ ਮੱਥੇ ਤੇ ਲਗਾ ਕੇ ਆਪਣੇ ਆਪ ਨੂੰ ਆਸ਼ੀਰਵਾਦ ਦਿਓ। ਦਿਨ ਅੱਛਾ, ਰੰਗ ਕੋਈ ਵੀ ਪਹਿਨੋ। ਸ਼ੁਭ ਨੰਬਰ ਤੁਹਾਡਾ ਤਿੰਨ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਬਹੁਤ ਹੀ ਅੱਛਾ। ਆਪਣੀ ਫਿਟਨੈਸ ਵੱਲ ਧਿਆਨ ਦੇ ਰਹੇ ਹੋ ਤੁਸੀਂ, ਬਹੁਤ ਚੰਗੀ ਗੱਲ ਆ, ਦੇਣਾ ਚਾਹੀਦਾ ਆ। ਕੰਮਕਾਰ ਤੁਹਾਡਾ ਅੱਛਾ ਚੱਲੇਗਾ, ਇੱਕ ਨਹੀਂ ਦੋ ਦੋ ਕੰਮ ਕਰ ਸਕਦੇ ਹੋ। ਪਰ ਅੱਜ ਕੱਚ ਦਾ ਗਲਾਸ ਤੁਸੀਂ ਬਿਲਕੁਲ ਵੀ ਨਹੀਂ ਵਰਤਣਾ ਤੇ ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾਣਾ। ਤੇ ਚੰਦਰ ਨੂੰ ਹੋਰ ਸ਼ੁਭ ਕਰਨ ਦੇ ਲਈ ਕਿਤੇ ਵੀ ਜਾ ਰਹੇ ਹੋ ਤਾਂ ਚਾਂਦੀ ਕੋਲ ਰੱਖ ਲਓ, ਠੀਕ। ਸ਼ੁਭ ਰੰਗ ਬਸ ਕਾਲਾ, ਨੀਲਾ ਤੇ ਹਰਾ ਅੱਜ ਪਾਉਣਾ ਨਹੀਂ ਹੈ ਤੇ ਸ਼ੁਭ ਨੰਬਰ ਅੱਜ ਤੁਹਾਡਾ ਰਹਿਣ ਵਾਲਾ ਹੈ ਜੀ ਤਕਰੀਬਨ ਨੌ ਨੰਬਰ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਘਰ 'ਚ ਕੰਸਟਰਕਸ਼ਨ ਦਾ ਕੰਮ ਕਰਾਉਣ ਬਾਰੇ, ਕੁਝ ਰੰਗ ਰੋਗਨ, ਕੁਝ ਹੋਰ ਚੀਜ਼ਾਂ ਕਰਾਉਣ ਬਾਰੇ ਸੋਚ ਰਹੇ ਹੋ ਤਾਂ ਬਿਲਕੁਲ ਸਿਤਾਰੇ ਤੁਹਾਡੇ ਚੰਗੇ ਚੱਲ ਰਹੇ ਆ। ਥੋੜੀ ਮਾਨਸਿਕ ਕਲਪਾਹਟ ਤੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਥੋੜੀ ਚਿੰਤਾ ਜ਼ਰੂਰ ਆ, ਪਰ ਇਹਨੂੰ ਸ਼ੁਭ ਕਰਨ ਦੇ ਲਈ ਤੁਸੀਂ ਖਾਕੀ ਰੰਗ ਪਾ ਸਕਦੇ ਹੋ ਤੇ ਜਾਂ ਲਾਈਟ ਬਰਾਊਨ ਕਲਰ ਪਾ ਸਕਦੇ ਹੋ ਤੇ ਨਾਲ ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨਾ, ਸੈਰ ਕਰਨਾ ਤੇ ਇਹ ਸਰੀਰ ਨੂੰ ਤਾਂ ਸਹੀ ਕਰੇਗਾ, ਖਾਸ ਤੌਰ ਤੇ ਹੱਡੀਆਂ ਜੋੜਾਂ ਦੀ ਪ੍ਰੋਬਲਮ ਨੂੰ ਵੀ ਸਹੀ ਕਰ ਦੇਗਾ, ਤਾਂ ਇਸ ਕਰਕੇ ਸੈਰ ਜ਼ਰੂਰ ਕਰਨੀ ਹੈ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਮੈਂ ਦੱਸਾਂ ਕਿ ਥੋੜੇ ਜਿਹੇ ਸਟਾਰ ਸਟਾਰ ਸਹੀ ਨਹੀਂ ਚੱਲ ਰਹੇ, ਥੋੜੇ ਕਲੋਜ਼ਲੀ ਰਿਸ਼ਤੇ ਖਰਾਬ ਹੋ ਰਹੇ ਆ ਤੇ ਹਰ ਚੀਜ਼ 'ਚ ਪ੍ਰੋਫਿਟ ਲੱਭਣਾ, ਚਲੋ ਠੀਕ ਆ, ਕੰਮ ਕਾਰ ਪ੍ਰੋਫਿਟ ਲਈ ਹੀ ਕਰਦੇ ਆ ਆਪਾਂ, ਫਾਇਦੇ ਲਈ ਕਰਦੇ ਆ, ਪਰ ਰਿਸ਼ਤਿਆਂ ਦੇ ਵਿੱਚ ਦੂਰੀਆਂ ਨੂੰ ਸਹੀ ਕਰਨ ਦੇ ਲਈ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ, ਹਨਾ। ਤਾਂ ਕਿਸੇ ਤਰ੍ਹਾਂ ਦਾ ਕੋਈ ਰਿਸ਼ਤਾ ਖਰਾਬ ਹੋਇਆ ਤਾਂ ਥੋੜਾ ਗੱਲਬਾਤ ਕਰ ਲੈਣੀ ਚਾਹੀਦੀ ਆ। ਕੰਨਿਆ ਰਾਸ਼ੀ ਵਾਲਿਆਂ ਦਾ ਮਾਲਕ ਬੁੱਧ ਆ, ਠੀਕ ਹੈ, ਤੇ ਬੁੱਧ ਜੋ ਹੈ ਜੋ ਸਹੀ ਚੱਲ ਰਿਹਾ, ਤੁਹਾਡਾ ਦਿਮਾਗ ਸਹੀ ਚੱਲ ਰਿਹਾ, ਤੁਸੀਂ ਕਈ ਜਗ੍ਹਾ ਤੇ ਗਲਤ ਨਹੀਂ ਹੈਗੇ, ਪਰ ਇਹ ਜ਼ਰੂਰੀ ਵੀ ਨਹੀਂ ਹੈ ਕਿ ਸਾਹਮਣੇ ਵਾਲਾ ਗਲਤ ਹੀ ਹੋਵੇ, ਹਨਾ। ਅਸੀਂ ਸਹੀ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਗਲਤ ਆ। ਕੁਛ ਕੁ ਪਰੇਸ਼ਾਨੀਆਂ ਕਈ ਵਾਰੀ ਆ ਜਾਂਦੀਆਂ। ਅੱਜ ਕੱਲ੍ਹ ਕੰਨਿਆ ਰਾਸ਼ੀ ਵਾਲਿਆਂ ਨੂੰ ਕੁਛ ਜ਼ਿਆਦਾ ਹੀ ਆਈਆਂ ਹੋਈਆਂ। ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰ ਲਓ ਜਾਂ ਮਿਸ਼ਰੀ ਦਾ ਸੇਵਨ ਕਰ ਲਓ ਜਾਂ ਮਿਸ਼ਰੀ ਤੇ ਚੌਲ ਜਲ ਪ੍ਰਵਾਹ ਕਰ ਦਿਓ, ਅੱਛਾ ਹੋ ਜਾਏਗਾ। ਸ਼ੁਭ ਰੰਗ ਤੁਹਾਡਾ ਮਹਿੰਦੀ ਤੇ ਸ਼ੁਭ ਨੰਬਰ ਤੁਹਾਡਾ ਗਿਆਰਾਂ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਸਿਤਾਰੇ ਚੰਗੇ ਆ, ਪਰ ਘਰ 'ਚ ਮਾਤਾ ਦੀ ਸਿਹਤ ਅੱਜ ਵੀ ਥੋੜੀ ਜਿਹੀ ਖਰਾਬ ਹੀ ਰਹੇਗੀ। ਹਸਪੀਟਲ ਦੇ ਚੱਕਰ ਲੱਗ ਸਕਦੇ ਆ, ਕੋਈ ਚਲਾਨ ਕੱਟਿਆ ਜਾ ਸਕਦਾ। ਕੱਲ ਵੀ ਦੱਸਿਆ ਸੀ ਵਾਹਨ ਬਹੁਤ ਧਿਆਨ ਨਾਲ ਚਲਾਉਣਾ ਵਾ। ਸਿਤਾਰਿਆਂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਸਰਕਲ ਅੱਛਾ, ਕੰਮਕਾਰ ਦੀ ਸਥਿਤੀ ਵੀ ਅੱਛੀ, ਹਿੰਮਤ ਕਰਕੇ ਕਿਸੇ ਵੀ ਤਰ੍ਹਾਂ ਨਾਲ ਕੀਤਾ ਗਿਆ ਕੰਮ ਸਕਸੈਸ ਦਵਾਏਗਾ। ਪ੍ਰਤਿਸ਼ਠਾਵਾਨ ਲੋਕਾਂ ਦੀ ਮਦਦ ਨਾਲ ਕੋਈ ਰੁਕਿਆ ਕੰਮ ਵੀ ਬਣ ਸਕਦਾ, ਮਿਲੋ ਉਹਨਾਂ ਨਾਲ, ਗੱਲਬਾਤ ਕਰੋ ਤੇ ਚਿੱਟੀਆਂ ਕਲੀਆਂ ਲੈ ਕੇ ਰਾਧਾ ਕ੍ਰਿਸ਼ਨ ਦੇ ਚੜਾ ਦਿਓ ਜਾਂ ਪੀਲੇ ਫੁੱਲ ਧਾਰਮਿਕ ਸਥਾਨ ਤੇ ਚੜਾ ਦਿਓ ਤੇ ਹਰੀ ਮੂੰਗੀ ਦਾ ਸੇਵਨ ਨਹੀਂ ਕਰਨਾ ਤੇ ਹਰੀ ਮੂੰਗੀ ਪੰਛੀਆਂ ਨੂੰ ਪਾ ਦਿਓ, ਦਿਨ ਅੱਛਾ ਹੋ ਜਾਏਗਾ ਕਿਉਂਕਿ ਬੁੱਧ ਦੂਸਰੇ ਸਥਾਨ 'ਚ ਬਣਿਆ ਹੋਇਆ ਹੈ। ਸ਼ੁਭ ਰੰਗ ਤੁਹਾਡਾ ਅੱਜ ਰਹਿਣ ਵਾਲਾ ਪਿਸਤਾ ਤੇ ਸ਼ੁਭ ਨੰਬਰ ਰਹਿਣ ਵਾਲਾ ਹੈ ਜੀ ਗਿਆਰਾਂ।
ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਥੋੜ੍ਹੀ ਜਿਹੀ ਸਿਹਤ ਖਰਾਬ, ਸਿਰ 'ਚ ਦਰਦ, ਬਾਹਰੀ ਖਾਣੇ ਤੋਂ ਥੋੜ੍ਹਾ ਪਰਹੇਜ਼ ਰੱਖੋ। ਕਾਫੀ ਸੇਵਨ ਕਰ ਰਹੇ ਹੋ ਤੁਸੀਂ ਬਾਹਰੀ ਖਾਣੇ ਦਾ, ਪਹਿਲਾਂ ਹੀ ਅਸ਼ਟਮੇਸ਼ ਲਗਨ 'ਚ ਆ ਤੇ ਥੋੜ੍ਹੇ ਜਿਹੇ ਉਲਝੇਵੇਂ ਤੁਹਾਡੇ ਵਧੇ ਆ, ਅਨਡਿਸਿਪਲਨ ਜਿਹੀਆਂ ਚੀਜ਼ਾਂ ਹੋਈਆਂ ਹੋਈਆਂ, ਜਿਸ ਕਰਕੇ ਥੋੜ੍ਹਾ ਤੁਸੀਂ ਆਪਣੇ ਦਿਮਾਗ ਦੇ ਘੋੜੇ ਆਪਾਂ ਕਹਿ ਸਕਦੇ ਹਾਂ ਬੁੱਧ ਨੇ ਜ਼ਿਆਦਾ ਹੀ ਭਜਾਏ ਆ। ਭਾਈ ਭੈਣ ਨਾਲ ਬਹਿਸ ਤੇ ਕਰਨੀ ਨਹੀਂ ਹੈ। ਦੂਜਾ ਦੁੱਧ ਮਲ ਕੇ ਨਹਾ ਲੈਣਾ ਤੇ ਤੀਜਾ ਸਭ ਤੋਂ ਜ਼ਰੂਰੀ ਕੰਮ ਤੁਸੀਂ ਕਰਨਾ ਹੈ, ਬੱਚਿਆਂ ਨੂੰ ਖੱਟੀਆਂ ਟੌਫੀਆਂ ਦੇ ਦੇਣੀਆਂ ਨੇ। ਰੰਗ ਕੋਈ ਵੀ ਪਹਿਨੋ, ਸ਼ੁਭ ਨੰਬਰ ਰਹਿਣ ਵਾਲਾ ਹੈ ਤੁਹਾਡਾ ਤਿੰਨ ਨੰਬਰ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰਿਆਂ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਗ੍ਰਹਿਾਂ ਦੇ ਹਿਸਾਬ ਨਾਲ ਹਜੇ ਇਨਵੈਸਟਮੈਂਟ ਤੇ ਫਾਇਦਾ ਨਹੀਂ ਹੋਣ ਵਾਲਾ, ਕੰਮਕਾਰ ਦੀ ਸਥਿਤੀ ਵੀ ਕੋਈ ਜ਼ਿਆਦਾ ਵਧੀਆ ਨਹੀਂ ਚੱਲ ਰਹੀ ਤੁਹਾਡੀ, ਹੈ ਨਾ। ਤੁਹਾਨੂੰ ਲੱਗ ਰਿਹਾ ਕਿ ਇਨਕਮ ਖਰਚੇ ਬਰਾਬਰ ਹੀ ਆ, ਭਾਵੇਂ ਚੰਦਰ ਦੋ ਪਰਿਵਾਰ ਨਾਲ ਜੋੜ ਰਿਹਾ, ਤੁਸੀਂ ਗੱਲਬਾਤ ਕਰਕੇ ਕੰਮ ਕੋਈ ਨਹੀਂ ਰੁਕ ਰਿਹਾ, ਪਰ ਕੰਮਾਂ ਕਾਰਾਂ ਨੂੰ ਲੈ ਕੇ ਡਿਸਟਰਬੈਂਸ ਜੋ ਹੈ ਪਰਿਵਾਰ ਵਿੱਚ ਤੇ ਮਨ ਦਿਮਾਗ ਵਿੱਚ ਚੱਲਦੀ ਰਹੇਗੀ, ਠੀਕ। ਤਾਂ ਕੀ ਕਰਨਾ ਤੁਸੀਂ? ਇੱਕ ਤਾਂ ਧੋਖੇ ਤੋਂ ਬਚਣਾ ਤੇ ਦੂਜਾ ਕੁੱਤੇ ਨੂੰ ਰੋਟੀ ਪਾ ਕੇ ਦਿਨ ਦੀ ਸ਼ੁਰੂਆਤ ਕਰਨੀ ਹੈ ਤੇ ਤੀਜਾ ਚੰਦਰ ਦੇ ਨਕਸ਼ਤਰ ਦੇ ਲਈ ਉਦਾਸ ਨਹੀਂ ਹੋਣਾ, ਥੋੜ੍ਹਾ ਜਿਹਾ ਮਿਊਜ਼ਿਕ ਸੁਣ ਲੈਣਾ। ਸ਼ੁਭ ਰੰਗ ਤੁਹਾਡਾ ਰਹੇਗਾ ਜੀ ਅੱਜ ਦੇ ਦਿਨ 'ਚ ਤੁਸੀਂ ਪਾ ਸਕਦੇ ਹੋ ਗੋਲਡਨ ਕਲਰ ਜਾਂ ਹਲਕਾ ਜਿਹਾ ਅਸਮਾਨੀ ਰੰਗ ਵੀ ਪਾ ਸਕਦੇ ਹੋ, ਲਾਈਟ ਬਰਾਊਨ ਕਲਰ ਵੀ ਤੁਹਾਡੇ ਲਈ ਲੱਕੀ ਆ ਤੇ ਸ਼ੁਭ ਨੰਬਰ ਰਹੇਗਾ ਪੰਜ। ਕੈਪਰੀਕੋਨ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਚੰਦਰ ਲਗਨ 'ਚ ਆਇਆ ਤਾਂ ਵਧੀਆ, ਥੋੜ੍ਹਾ ਤੁਹਾਨੂੰ ਲੱਗਿਆ ਕਿ ਕਿਸੇ ਤਰ੍ਹਾਂ ਨਾਲ ਕੋਈ ਰੁਕਿਆ ਹੋਇਆ ਕੰਮ ਹੋਇਆ ਤੁਹਾਡਾ, ਚੰਦਰ ਤੁਹਾਨੂੰ ਇਮੋਸ਼ਨਲ ਵੀ ਕਰ ਰਿਹਾ ਅਤੇ ਨਾਲ ਕੰਮਕਾਰ ਦੀ ਤਰਕੀਬ ਅੱਛੀ ਆ। ਔਲਾਦ ਲਈ, ਕੰਮਕਾਰ ਲਈ, ਔਲਾਦ ਦੀ ਸੈਟਿੰਗ ਲਈ ਦਿਨ ਅੱਛਾ ਜਾਣ ਵਾਲਾ ਵਾ ਅਤੇ ਥੋੜ੍ਹਾ ਜਿਹਾ ਮੈਡੀਟੇਸ਼ਨ ਕਰਨਾ, ਅੱਖਾਂ ਬੰਦ ਕਰਕੇ ਕੁਦਰਤ ਨਾਲ ਜੁੜਨਾ ਤੁਹਾਡੇ ਅੰਦਰੂਨੀ ਮਜ਼ਬੂਤੀ ਨੂੰ ਵਧਾਏਗਾ ਅਤੇ ਨਾਲ ਪਰਿਵਾਰ ਵਿੱਚ ਅੱਜ ਦੇ ਦਿਨ ਛੋਟੀ ਮੋਟੀ ਨੋਕ ਝੋਕ ਚਲੋ ਹੋ ਸਕਦੀ ਆ, ਪਰ ਗੱਲ ਇਹ ਆ ਕਿ ਕੰਮ ਤੁਹਾਡਾ ਕੋਈ ਨਹੀਂ ਰੁਕੇਗਾ, ਪਰ ਤਕਰੀਬਨ ਸਿਹਤ ਲਈ ਸਿਤਾਰੇ ਥੋੜ੍ਹੇ ਢਿੱਲੇ ਆ, ਮੌਸਮ ਦੇ ਐਕਸਪੋਜ਼ਰ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਚੰਦਰ ਲਗਨ 'ਚ ਹੈ ਤਾਂ ਇਸ ਕਰਕੇ ਤੁਸੀਂ ਚੱਲਦੇ ਪਾਣੀ ਦੇ ਵਿੱਚ ਥੋੜ੍ਹੇ ਜਿਹੇ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ, ਵਧੀਆ ਰਹੇਗਾ, ਠੀਕ। ਸ਼ੁਭ ਰੰਗ ਅੱਜ ਤੁਹਾਡਾ ਰਹਿਣ ਵਾਲਾ ਹੈ ਜੀ ਹਰਾ ਰੰਗ ਤੇ ਸ਼ੁਭ ਨੰਬਰ ਰਹਿਣ ਵਾਲਾ ਛੇ। ਅਕਿਊਰਸ ਸੌਰੀ ਹਾਂਜੀ ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਮਾਨਸਿਕ ਕਲਪਾਟ ਅੱਜ ਵੀ ਰਹਿਣ ਵਾਲੀ ਆ। ਕਿਸੇ ਪੁਰਾਣੇ ਰੋਗ ਨੂੰ ਲੈ ਕੇ ਚਿੰਤਾ, ਕਿਸੇ ਦੀ ਕੋਈ ਗੱਲ ਸੁਣੀ, ਕੋਈ ਵੀਡੀਓ ਦੇਖੀ, ਉਹੀ ਦਿਮਾਗ ਤੇ ਘਰ ਕਰ ਗਈ ਤੇ ਤੁਸੀਂ ਉਦਾਸ ਹੋ ਗਏ। ਚਲੋ ਕਿਸੇ ਦੀਆਂ ਚੀਜ਼ਾਂ ਗੱਲਾਂ ਨਾਲ ਬਾਹਲੀ ਉਦਾਸੀ ਨਹੀਂ ਕਰਨੀ ਚਾਹੀਦੀ, ਕਿਉਂਕਿ ਤੁਹਾਡਾ ਉੱਤੇ ਕੋਈ ਜ਼ੋਰ ਨਹੀਂ, ਤੁਸੀਂ ਉਸ ਲਈ ਜ਼ਿੰਮੇਵਾਰ ਵੀ ਨਹੀਂ ਹੈਗੇ। ਤਾਂ ਆਪਣੇ ਆਪ ਨੂੰ ਹਰ ਸਿਚੁਏਸ਼ਨ ਚੋਂ ਕੱਢਣ ਦੇ ਲਈ ਥੋੜ੍ਹੇ ਹਾਲਾਤਾਂ ਨੂੰ ਸਹੀ ਤੌਰ ਤੇ ਸਮਝਣਾ, ਮਤਲਬ ਖੁਸ਼ ਰਹਿਣਾ ਤੇ ਖੁਸ਼ ਰੱਖਣਾ ਆਪਣੇ ਆਪ ਨੂੰ ਬਹੁਤ ਜ਼ਰੂਰੀ ਆ। ਚਾਂਦੀ ਕੋਲ ਰੱਖਣਾ, ਰਾਤ ਨੂੰ ਚਾਂਦੀ ਕੋਲ ਰੱਖ ਲਓ, ਰਾਤ ਨੂੰ ਦੁੱਧ ਨਹੀਂ ਪੀਣਾ ਤੇ ਦਹੀਂ ਲੈ ਕੇ, ਹਾਂ ਕਈ ਲੋਕ ਪੁੱਛਦੇ ਆ ਕਿ ਜਲ ਪ੍ਰਵਾਹ ਕਰ ਸਕਦੇ ਹਾਂ, ਥੋੜ੍ਹਾ ਜਿਹਾ ਤੁਸੀਂ ਦਹੀਂ ਜਲ ਪ੍ਰਵਾਹ ਕਰੋਗੇ ਤਾਂ ਚੌਥੇ ਸ਼ੁੱਕਰ ਦਾ ਫਲ ਸ਼ੁਭ ਹੋ ਜਾਂਦਾ। ਜੇ ਧਾਰਮਿਕ ਸਥਾਨ ਤੇ ਨਹੀਂ ਰੱਖ ਸਕਦੇ ਤਾਂ ਜਲ ਪ੍ਰਵਾਹ ਕਰੋ, ਸੇਵਨ ਕਰਕੇ ਦਿਨ ਦੀ ਸ਼ੁਰੂਆਤ ਜ਼ਰੂਰ ਕਰੋ ਦਹੀਂ ਦੀ, ਇਹਦੇ ਨਾਲ ਸ਼ੁੱਕਰ ਸ਼ੁਭ ਹੁੰਦਾ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਥੋੜ੍ਹੇ ਆਪਣੇ ਦਿੱਤੇ ਭੇਤ ਹੀ ਨੁਕਸਾਨ ਕਰਵਾ ਰਹੇ ਆ। ਅੱਛੇ ਲੋਕਾਂ ਨਾਲ ਸੰਬੰਧ ਵਧੇ ਹੋਏ ਆ, ਪਰ ਚਲੋ ਫਾਇਦਾ ਹਜੇ ਨਹੀਂ ਹੋ ਰਿਹਾ ਕਿਉਂਕਿ ਹਰ ਕੰਮ ਡਿਲੇ ਹੁੰਦਾ ਜਾ ਰਿਹਾ। ਮਿਹਨਤ ਤੁਸੀਂ ਕਾਫੀ ਕਰ ਰਹੇ ਹੋ ਤੇ ਮਿਹਨਤ ਦਾ ਫਲ ਤੁਹਾਨੂੰ ਅੱਗੇ ਜਾ ਕੇ ਸ਼ੁਭ ਮਿਲ ਹੀ ਜਾਣਾ। ਤੇ ਕਿਉਂਕਿ ਸ਼ਨੀ ਲਗਨ 'ਚ ਆ ਤੇ ਸ਼ਨੀ ਥੋੜ੍ਹੇ ਕੰਮਾਂ ਕਾਰਾਂ ਨੂੰ ਡਿਲੇ ਤਾਂ ਕਰਾਉਂਦਾ ਹੀ ਆ। ਤਾਂ ਕੀ ਕਰਨਾ ਤੁਸੀਂ?
ਅੱਜ ਦੇ ਦਿਨ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਇੱਕ ਤਾਂ ਪੀਲੀ ਦਾਲ ਲੈ ਕੇ ਪੰਛੀਆਂ ਨੂੰ ਪਾ ਸਕਦੇ ਹੋ, ਥੋੜ੍ਹਾ ਜਿਹਾ ਗੁੜ ਜਲ ਪ੍ਰਵਾਹ ਕਰ ਸਕਦੇ ਹੋ, ਅਤੇ ਨਾਲ ਜੋ ਨਕਸ਼ਤਰ ਹੈ ਚੰਦਰ ਦਾ ਤਾਂ ਉਹ ਵਧੀਆ ਹੀ ਆ, ਤੁਹਾਡੀ ਸੋਚ ਨੂੰ ਅਪ ਕਰੇਗਾ। ਆਪਣੇ ਲਈ ਟਾਈਮ ਕੱਢਣਾ ਅਤੇ ਮੋਬਾਇਲ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਣਾ, ਸਮਝੋ ਤੁਹਾਡੀ ਐਨਰਜੀ ਨੂੰ, ਤੁਹਾਡੇ ਦਿਮਾਗ ਨੂੰ ਅਤੇ ਤੁਹਾਡੀਆਂ ਅੱਖਾਂ ਨੂੰ ਸਹੀ ਕਰੇਗਾ। ਕੱਚੀ ਲੱਸੀ ਦੇ ਛਿੱਟੇ ਜ਼ਰੂਰ ਮਾਰ ਲੈਣੇ ਆ, ਰੰਗ ਕੋਈ ਵੀ ਪਾ ਸਕਦੇ ਹੋ ਅਤੇ ਫਰੋਜ਼ੀ ਕਲਰ ਵੈਸੇ ਤੁਹਾਡਾ ਅੱਜ ਸ਼ੁਭ ਰਹਿਣ ਵਾਲਾ ਅਤੇ ਸ਼ੁਭ ਨੰਬਰ ਰਹੇਗਾ ਜੀ ਅੱਠ ਨੰਬਰ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਕਿੱਦਾਂ ਸਹੀ ਕਰ ਸਕਦੇ ਹਾਂ। ਅੱਜ ਕੱਲ੍ਹ ਘਰ 'ਚ ਨਾ ਛੋਟੀ ਛੋਟੀ ਗੱਲ ਤੇ ਕਲੇਸ਼ ਬੜਾ ਹੋ ਜਾਂਦਾ। ਕਈ ਲੋਕ ਕਹਿੰਦੇ ਆ ਜੀ ਸਾਡੇ ਘਰ ਕਲੇਸ਼ ਬੜਾ, ਗੱਲ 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 ਤੇ ਗਲ ਪੈਂਦਾ ਇੱਕ ਦੂਜੇ ਦੇ ਹਰ ਕੋਈ, ਪਤਾ ਨਹੀਂ ਇਹ ਮੌਸਮ 'ਚ ਹੀ, ਵੈਸੇ ਗਰਮੀ ਤਾਂ ਹੈ ਨਹੀਂ, ਪਰ ਗਰਮ ਚੀਜ਼ਾਂ ਜਾਂ ਮਸਾਲਿਆਂ ਦਾ ਪਤਾ ਨਹੀਂ ਕੀ ਅਸਰ ਹੈ, ਪਰ ਬੜੀਆਂ ਕਲੇਸ਼ ਰਹਿੰਦਾ। ਦੋ ਕਾਰਨ ਹੁੰਦੇ ਆ ਵਾਸਤੂ ਦੇ ਮੁਤਾਬਕ, ਇੱਕ ਸਾਊਥ ਈਸਟ ਦਿਸ਼ਾ ਜਿਹੜੀ ਸ਼ੁੱਕਰ ਦੀ ਆ, ਗ੍ਰਹਿਸਤੀ ਦੀ ਆ, ਦੂਜੀ ਨਾਰਥ ਵੈਸਟ ਦਿਸ਼ਾ ਜਿਹੜੀ ਇੱਕਦਮ ਪਾਰਾ ਚੜ੍ਹਨ ਦੀ ਆ, ਹਵਾ ਦੀ ਆ। ਤਾਂ ਕੀ ਆ, ਅਗਰ ਸਾਊਥ ਈਸਟ ਦਿਸ਼ਾ ਨੀਵੀਂ ਹੋਵੇ, ਉੱਥੇ ਕੋਈ ਕਬਾੜ ਪਿਆ ਹੋਵੇ, ਜਾਂ ਨਾਰਥ ਵੈਸਟ ਦਿਸ਼ਾ ਦੇ ਵਿੱਚ ਟੋਇਲਟ ਹੋਵੇ, ਜਾਂ ਉੱਥੇ ਉਹ ਉਹ ਇਹਦਾ ਕੁੰਡਲੀ ਦਾ ਦੂਜਾ ਖਾਨਾ ਮੰਨਿਆ ਜਾਂਦਾ ਅਤੇ ਦੂਜਾ ਜ਼ਬਾਨ ਦਾ, ਹਰ ਕੋਈ ਟੁੱਟ ਕੇ ਪਈ ਜਾਂਦਾ, ਇਸ ਕਰਕੇ ਲੌਜਿਕ ਆ ਇਹਦਾ। ਤਾਂ ਨਾਰਥ ਵੈਸਟ ਦਿਸ਼ਾ ਅਨਬੈਲੈਂਸ ਹੋਵੇ, ਉੱਚੀ ਹੋਵੇ, ਤਾਂ ਗੱਲ ਗੱਲ ਤੇ ਕਲੇਸ਼ ਤੇ ਕੰਮਕਾਰ ਨੜਿੰਨਵੇਂ ਤੇ ਜਾ ਕੇ ਖਰਾਬ ਹੁੰਦੇ ਹੀ ਹੁੰਦੇ ਆ। ਇਹ ਆ ਵਾਸਤੂ ਟਿਪ, ਤੁਸੀਂ ਇਹ ਦੋਨੋਂ ਚੀਜ਼ਾਂ ਸਹੀ ਕਰ ਲਓ, ਪੰਜਾਹ ਟੂ ਸੱਤਰ ਪਰਸੈਂਟ ਕਲੇਸ਼ ਬਚ ਜਾਊ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।